ਹਾਂਜੀ, ਇਹ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਇਆ ਹੈ ਤੇ ਬਹੁਤ ਵਧੀਆ ਨਾਲ ਸਾਥ ਦੇਣ ਤੇ ਬੱਚਾ ਵੀ ਵਧੀਆ ਰਹੇ।
ਹਾਂਜੀ, ਅੱਜ ਸਰਬਸੰਮਤੀ ਨਾਲ ਬੇਟਾ ਤੁਹਾਡਾ ਸਰਪੰਚ ਬਣਿਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਕਿੰਨਾ ਕੁ ਚਾਅ?
ਬਹੁਤ ਚਾਅ ਹੈ ਭਾਈ, ਬਹੁਤ ਚਾਅ ਹੈ। ਹੈਂ? ਅਸੀਂ ਤੇ ਇੰਨਾ ਕੁ ਨਹੀਂ ਕਦੀ ਲਿਆਂਦਾ ਖਿਆਲ ਵੀ ਅਸੀਂ ਇੱਥੋਂ ਤੱਕ ਪਹੁੰਚਾਂਗੇ। ਬਾਕੀ ਭੈਣ ਭਰਾਵਾਂ ਦੇ ਸਹਿਯੋਗ ਨਾਲ, ਇਹਨਾਂ ਦੇ ਪਿੰਡ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਆ।
ਸਾਰਿਆਂ ਦਾ ਜਿਹੜੇ ਮਸਲੇ
ਬਹੁਤ ਬਹੁਤ ਸਾਰਿਆਂ ਦੇ ਮਸਲੇ ਹੱਲ ਹੋਣਗੇ ਤੇ ਬਾਕੀ ਬੱਚੇ ਦੇ ਨਾਲ ਸਾਰੇ ਭੈਣ ਭਰਾ ਸਾਥ ਦੇਣਗੇ ਪਿੰਡ ਵਾਲੇ, ਤੇ ਬੱਚਾ ਵੀ ਉਹਨਾਂ ਦਾ ਸਾਥ ਦੇਗਾ।
ਪਿੰਡ ਜੀ ਸਮੂਹ ਨਗਰ ਨੇ ਸਹਿਯੋਗ ਕੀਤਾ ਕਿ ਸਾਡੇ ਐਸਸੀ ਸੀਟ ਸੀ ਤੇ ਸਾਡਾ ਚਲੋ ਸਾਰੇ ਨਗਰ ਨਾਲ ਬਹੁਤ ਮਾਣ ਸਤਿਕਾਰ ਪਿਆਰ ਬੜਾ ਵਧੀਆ ਬਣਿਆ। ਸਮੂਹ ਨਗਰ ਨੇ ਹੀ ਫੈਸਲਾ ਕੀਤਾ ਕਿ ਆਪਾਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਣਾ ਤੁਹਾਨੂੰ। ਤੇ ਅੱਜ ਤੱਕ ਜਿੰਨੇ ਵੀ ਸਰਪੰਚ ਬਣੇ, ਸਭ ਤੋਂ ਛੋਟੀ ਉਮਰ ਦਾ ਦਾਸ ਨੂੰ ਸੇਵਾ ਦਿੱਤੀ ਹੈ। ਮੈਂ ਪੂਰੀ ਆਪਣੀ ਇਮਾਨਦਾਰੀ ਤਨਦੇਹੀ ਨਾਲ ਨਿਭਾਵਾਂਗਾ। ਸਮੂਹ ਨਗਰ ਨੂੰ ਇਕਜੁੱਟ ਹੋ ਕੇ ਰਹਿਣ ਦੀ ਅਪੀਲ ਕਰਾਂਗਾ ਤੇ ਮੇਰਾ ਸਾਥ ਦੇਣ ਕਿ ਆਪਾਂ ਪੂਰੇ ਪਿੰਡ ਦਾ ਵਿਕਾਸ ਕਰਾਂਗੇ ਜੀ।
ਅੱਛਾ ਜੀ, ਕਿਹੜਾ ਮੁੱਦਾ ਲੈ ਕੇ ਤੁਹਾਡੇ ਵਿਚਾਰ ਆਇਆ ਵੀ ਆਪਣਾ ਜਿਹੜਾ ਪਿੰਡ ਦੀਆਂ ਮੈਂ ਦੇਖ ਰਿਹਾ ਵਾ ਕਾਫੀ ਖਸਤਾ ਹਾਲਤ ਹੈ।
ਹਾਂਜੀ, ਸਭ ਤੋਂ ਪਹਿਲਾਂ ਜੀ ਸਾਡੇ
ਤੇ ਕਿਹੜੀ ਸੋਚ ਆ ਤੁਹਾਡੇ ਮਨ 'ਚ ਵੀ ਮੈਂ ਸਰਪੰਚ ਤੋਂ ਬਾਅਦ ਇਹ ਪਿੰਡ ਦਾ
ਸਭ ਤੋਂ ਪਹਿਲਾਂ ਤੇ ਪਿੰਡ ਦਾ ਵਿਕਾਸ ਦਾ ਆ ਕਿ ਸਾਡੇ ਪਿੰਡ ਦੀਆਂ ਜਿੰਨੀਆਂ ਵੀ ਗਲੀਆਂ ਨਾਲੀਆਂ ਨਾ, ਅੱਜ ਤੱਕ ਜਿੰਨੇ ਵੀ ਸਰਪੰਚ ਬਣੇ, ਇਹਨਾਂ ਦਾ ਹੀ ਨਹੀਂ ਹੱਲ ਹੋ ਸਕਿਆ। ਜੋ ਦੇਸ਼ 1947 ਤੋਂ ਆਜ਼ਾਦ ਹੋਇਆ, ਅੱਜ ਤੱਕ ਨਾਲੀਆਂ, ਗਲੀਆਂ ਨਾਲੀਆਂ ਦਾ ਹੀ ਨਹੀਂ ਹੱਲ ਹੋਇਆ। ਸਭ ਤੋਂ ਪਹਿਲਾਂ ਤੇ ਆਪਾਂ ਗਲੀਆਂ ਦਾ ਹੀ ਵਿਕਾਸ ਕਰਨਾ, ਗਲੀਆਂ ਦਾ ਔਰ ਪਾਣੀ ਦਾ ਨਿਕਾਸ ਹੋ ਗਿਆ ਤੇ ਸਾਰਾ ਪਿੰਡ ਸਾਡਾ ਸਾਫ਼ ਸੁਥਰਾ ਹੋ ਜਾਂਦਾ, ਛੱਪੜ ਦਾ ਨਿਕਾਸ ਕਰਨਾ।
ਇਹ ਸਰਬਸੰਮਤੀ ਫਿਰ ਕਿਸ ਤਰ੍ਹਾਂ ਬਣੀ?
ਸਰਬਸੰਮਤੀ ਸਾਡੇ ਜੀ ਐਸਸੀ ਸੀਟ ਆ ਗਈ ਸੀ ਤੇ ਵੈਸੇ ਤੇ ਇਹ ਸਾਡੇ ਚਾਚਾ ਜੀ ਨੇ, ਇਹ ਸੀ ਸਾਡੇ ਸਰਪੰਚ ਸਾਹਿਬ, ਤੇ ਫਿਰ ਜਦੋਂ ਐਸਸੀ ਸੀਟ ਆ ਗਈ ਤੇ ਇਹਨਾਂ ਨੇ ਵੀ ਸਾਰੇ ਪੰਚਾਇਤ ਨੇ ਫੈਸਲਾ ਕੀਤਾ ਕਿ ਆਪਾਂ, ਪੂਰੇ ਨਗਰ ਨੇ ਫੈਸਲਾ ਕੀਤਾ ਕਿ ਆਪਾਂ ਸ਼ਰਨਜੀਤ ਸਿੰਘ ਤੁਹਾਨੂੰ ਹੀ ਸਰਪੰਚ ਬਣਾਉਣਾ ਹੈ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਕਹਿੰਦੇ ਆ ਜੀ ਚਲੋ ਚੱਲੀਏ ਗੁਰਦੀਪ ਸਿੰਘ ਰੰਧਾਵਾ ਸਾਹਿਬ ਕੋਲ। ਉਹਨਾਂ ਨੇ ਵੀ ਪੁੱਛਿਆ ਸਾਰਿਆਂ ਨੂੰ ਵੀ ਠੀਕ ਹੈ, ਤੁਸੀਂ ਸਹਿਮਤ ਹੋ ਨਾਲ? ਉਹਨਾਂ ਨੇ ਪੂਰਾ ਨਗਰ ਨੇ ਕਿਹਾ ਕਿ ਅਸੀਂ ਸਹਿਮਤ ਹਾਂ। ਸਾਡੇ ਨਾਲ 20-25 ਜਾਣੇ ਅਸੀਂ ਗਏ ਸੀ ਸਾਰੇ ਨਗਰ ਦੇ ਮੋਹਤਬਰ, ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਇਹਦੇ ਨਾਲ ਜੀ ਸਹਿਮਤ ਹਾਂ। ਤੇ ਉਹਨਾਂ ਨੇ ਫਿਰ ਕਹਿੰਦੇ ਕਿ ਆਜੋ, ਤੁਹਾਡੀ ਜ਼ਿੰਮੇਵਾਰੀ ਲਾਤੀ ਜੀ।
ਬਾਕੀ ਪੰਚ ਜਿਹੜੇ ਨੇ ਉਹ, ਉਹਨਾਂ ਦੀ ਸਰਬਸੰਮਤੀ ਹੋ ਗਈ?
ਸਾਰਿਆਂ ਦੀ ਸਰਬਸੰਮਤੀ ਹੋ ਗਈ।
ਪੰਚਾਇਤ ਕਿੰਨੇ ਬੰਦੇ?
ਮੈਂਬਰ ਸੱਤ ਸਰ।
ਤੇ ਉਹਨਾਂ ਦੀ ਹੋਈ ਕਿ ਹਾਲੀ ਹੋਣੀ ਉਹਨਾਂ ਦੀ?
ਨਹੀਂ, ਹੋ ਗਈ ਹੈ ਜੀ, ਹੋ ਗਈ, ਹੋ ਗਈ।
ਪਿੰਡ ਦੇ ਪੰਚ ਜਿਹੜੇ ਸਰਬਸੰਮਤੀ ਨਾਲ?
ਸੱਤ। ਹਾਂਜੀ।
ਉਹ ਕਿਹੜੇ ਕਿਹੜੇ ਨੇ?
ਉਹ ਬਾਕੀ ਉਹਨਾਂ ਦੀ ਅਜੇ ਆਪਾਂ ਲਿਸਟ ਫਾਈਨਲ ਕਰਨੀ, ਨਾਮੀਨੇਸ਼ਨ ਕਰਨੇ ਆ, ਲੇਕਿਨ ਚੁਣ ਲਏ ਗਏ ਹੋਏ ਆ ਕਿ ਸਾਰੇ ਸਾਰੇ, ਕਿਉਂਕਿ ਸਾਡੇ ਸਾਰਾ ਨਗਰ ਹੀ ਨਾਲ ਹੈ ਸਾਡੇ। ਬਾਕੀ ਆਪਾਂ ਉਹਨਾਂ ਦੇ ਵਿੱਚੋਂ ਜੀ ਕਰ ਦੇਣਾ ਉਹਨਾਂ ਦਾ ਡਿਸਾਈਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਸੁਪੁੱਤਰ ਸ਼ਰਨਜੀਤ ਸਿੰਘ ਨੂੰ ਸਰਪੰਚ ਥਾਪਿਆ ਗਿਆ। ਬਾਕੀ ਅਸੀਂ ਤਿੰਨੇ ਪਿਓ ਪੁੱਤਾਂ ਨੇ ਕਦੀ ਪਿੰਡ 'ਚ ਕਦੀ ਮਾੜੀ ਗੱਲ ਕੋਈ ਕਿਸ ਤਰ੍ਹਾਂ ਦੀ ਵੀ ਨਹੀਂ ਹੋਣ ਦਿੱਤੀ ਕੋਈ ਵੀ, ਤੇ ਨਾ ਆਹ ਕੀਤੀ ਆ। ਤੇ ਇਹੋ ਹੀ ਮੁੱਦੇ ਨੂੰ ਚੁਣ ਕੇ ਸਾਡੇ ਪੁੱਤਰ ਨੂੰ ਸਰਪੰਚ ਬਣਾਇਆ ਗਿਆ ਹੈ। ਤੇ ਜਿਹੜੀ ਪੰਚਾਇਤ ਆ, ਉਹ ਵੀ ਸਾਰੀ ਬਹੁਤ ਵਧੀਆ, ਇਕਜੁੱਟ ਹੋ ਕੇ ਸਾਰੇ ਕੰਮ ਕਰਨਗੇ, ਕੰਮ ਵੀ ਵਧੀਆ ਕਰਨਗੇ। ਸਾਡੇ ਪਿੰਡ ਦਾ ਸਭ ਤੋਂ ਮੁੱਦਾ ਵੱਡਾ ਜਿਹੜਾ ਉਹ ਛੱਪੜ ਦਾ ਹੈ। ਛੱਪੜ ਦਾ ਮੁੱਦਾ ਕਢਾਇਆ ਜਾਏਗਾ ਤੇ ਸਭ ਲੋਕਾਂ ਦੇ ਕੋਠੇ ਜਿਹੜੇ ਸਭ ਵਧੀਆ ਰਹਿਣਗੇ, ਨਹੀਂ ਤੇ ਕੋਠੇ ਹੀ ਉੱਚੇ ਕਰੀ ਜਾਂਦੇ ਸਾਰੇ ਹੀ, ਤੇ ਛੱਪੜ ਹੀ ਉੱਚਾ ਹੋ ਜਾਂਦਾ। ਤੇ ਬਾਕੀ ਸਭ ਨਗਰ ਨੂੰ ਬੇਨਤੀ ਹੈ ਵੀ ਸਾਰੇ ਰਲ ਮਿਲ ਕੇ, ਕੋਈ ਦੂਈ ਦਵੈਤ ਕਿਸੇ ਨਾਲ ਨਹੀਂ, ਵੀ ਕੋਈ ਆ ਕਾਂਗਰਸੀ ਆ, ਅਕਾਲੀ ਆ, ਕੰਮ ਹਰ ਇੱਕ ਦੇ ਹੋਣਗੇ। ਅਸੀਂ ਨਾਲ ਆ, ਸਰਦਾਰ ਮੋਹਨ ਸਿੰਘ ਜੀ ਨਾਲ ਨੇ, ਸਾਡੇ ਮੈਂਬਰ ਪੰਚਾਇਤ ਸਭ ਨਾਲ ਨੇ। ਤੇ ਸਭਨਾਂ ਨੂੰ ਬੇਨਤੀ ਹੈ ਵੀ ਬੱਚੇ ਨੂੰ ਕੋਈ ਊਣ ਨਹੀਂ ਆਉਣ ਦੇਣੀ ਤੇ ਬਿਲਕੁਲ ਨਾਲ ਸਹਿਮਤ ਹੋ ਕੇ ਜਿਹੜੇ ਕੰਮ ਕਰ ਰਹੇ ਨੇ, ਸਾਰੇ ਇਕੱਤਰ ਹੋ ਕੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।